ਇੱਕ ਕਦਮ ਹੋਰ ਅੱਗੇ ਵਧਾਲਿਆ ਵੀ ਅੱਜ ਜਿਹੜਾ ਇਹ ਵਿਟਰ ਸੈਸ਼ਨ ਦੇ ਵਿੱਚ ਜਿਹੜਾ ਪਾਰਲੀਮੈਂਟ ਦੇ ਵਿੱਚ ਲੈ ਕੇ ਆ ਰਹੇ ਨੇ ਜਿਹੜਾ ਪੰਜਾਬ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਸੀ ਉਹਦਾ ਗਵਰਨਰ ਉਹ ਕਿ ਪੰਜਾਬ ਦਾ ਗਵਰਨਰ ਚੰਡੀਗੜ੍ਹ ਦਾ ਗਵਰਨਰ ਸੀ ਔਰ ਹੁਣ ਇਹਨਾਂ ਦੇ ਵਿੱਚ ਅੱਗੇ ਇੱਕ ਹਿਸਾਬ ਹੋਰ ਕੀਤਾ ਜਾ ਰਿਹਾ ਵੀ ਉਹਦਾ ਗਵਰਨਰ ਵਕ ਕੀਤਾ ਜਾ ਰਿਹਾ ਐਡਮਿਨਿਸਟ੍ਰੇਟਿਵ ਦੇ ਤੌਰ ਤੇ ਏ ਪੰਜਾਬ ਦੇ ਹੱਕਾਂ ਦੇ ਉੱਤੇ ਸਿੱਧਾ ਸਿੱਧਾ ਟੱਕਰ ਉਹ ਜਿਵੇਂ ਬੀਬੀਐਫੀ ਦੇ ਉੱਤੇ ਜਿਵੇਂ ਚੰਡੀਗੜ੍ਹ ਦੇ ਉੱਤੇ ਜਿਵੇਂ ਪੰਜਾਬ ਯੂਨੀਵਰਸਿਟੀ ਦੇ ਟੱਕੇ ਮਾਰੇ ਜਾ ਰਹੇ ਸਨ ਉਹੀ ਕਦਮਾਂ ਦੇ ਵਿੱਚ ਅੱਕੇ ਬਦਲਣ ਦੀ ਕੋਸ਼ਿਸ਼ ਕਰ ਰਹੇ ਹਨ 91 ਬੰਬਰੀ ਜਿਹੜਾ ਸੰਘਰਸ਼ ਸਾਡਾ ਪਹਿਲਾਂ ਚੱਲ ਰਿਹਾ ਹੈ ਸੈਂਟਰ ਨੇ ਦੱਸ ਰਿਹਾ ਵੀ ਐਸਐਸਪੀ ਜੰਨੀ ਹਟਾਂਗੇ ਇਹ ਪੰਜ ਪਿੰਡਾਂ ਨੂੰ ਜਿਵੇਂ ਬਹੁ ਮਾਰਤ ਵਿੱਚ ਪੰਜ ਪਿੰਡਾਂ ਨੂੰ ਬੱਗੇ ਸਨ ਤੇ ਪੰਜ ਬੇੜ ਨਹੀਂ ਦਿੱਤੇ ਸਨ ਤੇ ਇਹ ਸਾਰੇ ਰਾਜ ਨੂੰ ਅਕੇ ਗਵਾਣ ਵਾਲੀ ਗੱਲਾਂ ਵੱਲ ਵੱਧ ਰਿਹਾ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਪੰਜਾਬ ਦੇ ਲੋਕ ਪਿੱਛੇ ਨਹੀਂ ਹਟਣਗੇ ਉਹ ਆਪਣੇ ਫੈਡਰਲ ਰਾਈਟਸ ਲਈ ਜਿਹੜਾ ਨਰਨਾਂ ਇਨਸਾਫੀ ਹੁੰਦੀ ਹੈ ਇਹ ਉਹਦੇ ਖਲਾਫ ਲਾਬੰਦੀ ਕਰਨਗੇ ਤੇ ਸੰਘਰਸ਼ਾਂ ਨੂੰ ਵੱਡਾ ਕਰਨਗੇ ਇਹਦੇ ਵਿੱਚ ਉਹਨਾਂ ਨੂੰ ਜੋ ਵੀ ਟੱਲਣਾ ਪਵੇ ਉਹ ਅਸੀਂ ਕੀਮਤਾਂ ਅਦਾ ਕਰਨ ਨੂੰ ਤਿਆਰ ਆ ਸੋ ਮੈਂ ਤੁਹਾਨੂੰ ਅਪੀਲ ਕਰਨਾ ਵੀ ਆਨ ਵਾਲੀ 26 ਤਰੀਕ ਨੂੰ ਵੱਧ ਤੋਂ ਵੱਧ ਕਟ ਕੀਤਾ ਜਾਵੇ ਤੇ ਪੰਜਾਬ ਦੇ ਪੋਲੀਟੀਕਲ ਪਾਰਟੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆਂ ਕਿ ਅਸੀਂ ਕਬਰਾਂ ਤੱਕ ਪਹਿੰਦੀ ਤੱਕ ਜਾ ਚੁੱਕੇ ਆਂ ਹੋਣ ਸਾਨੂੰ ਪਿੱਛੇ ਰਹਿਣ ਨੂੰ ਕੁਝ ਨਹੀਂ ਰਹਿ ਗਿਆ ਸੋ ਤੁਹਾਨੂੰ ਅਪੀਲ ਕਰਨੇ ਆਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੇ ਬਾਹਰ ਨਿਕਲੋ ਆਪਣਾ ਸੰਘਰਸ਼ ਲੀਕੋ ਤੇ ਆਪਣੇ ਹੱਕ ਲੈ ਕੇ ਫੇਰ ਹੀ ਅਸੀਂ ਇਹ ਖਿੱਤੇ ਨੂੰ ਆਵਾਜ਼ ਕਰਕੇ ਰਹਿ ਸਕਨੇ ਆਂ ਬੋਲੋ ਇਸ ਤੋਂ ਹਾਂ